ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸਭ ਤੋਂ ਪਹਿਲਾਂ ਤਾਂ ਜੀ ਅ ਸਭ ਦੀਆਂ ਜੀ ਜਿਹੜੀਆਂ ਸਿਹਤਾਂ ਏ ਠੀਕ ਠਾਕ ਰਹਿਣ। ਪਰਮਾਤਮਾ ਜੇ ਕਿਸੇ ਨੂੰ ਕੋਈ ਰੋਗ ਵੀ ਲੱਗਿਆ ਵਾ, ਛੇਤੀ ਤੋਂ ਛੇਤੀ ਟੁੱਟੇ। ਠੀਕ। ਤੇ ਰੂਟੀਨ ਦੇ ਕੰਮ ਚੱਲ ਰਹੇ ਆ ਭਾਈ। ਤੁਸੀਂ ਜਿੱਦਾਂ ਕਿ ਸਾਰੇ ਜਣੇ ਕੰਮ ਤੇ ਜਾਂਦੇ ਹੋ, ਸੇਫਲੀ ਜਾਓ, ਸੇਫਲੀ ਆਓ। ਘਰ ਦੇ ਵਿੱਚ ਬੈਠੇ ਤੁਹਾਡਾ ਵੇਟ ਕਰਦੀ ਹੈ ਜੀ ਤੁਹਾਡੀ ਫੈਮਿਲੀ। ਸੋ ਕਹਿੰਦੇ ਹੁੰਦੇ ਕਾਹਲੀ ਅੱਗੇ ਟੋਏ, ਸੋ ਕਾਹਲੀ ਨਹੀਂ ਜੀ ਕਰਨੀ ਆਪਾਂ ਨੇ ਵੀ ਫਟਾਫਟ ਜਾਈਏ, ਫਟਾਫਟ ਆਈਏ। ਸੋ ਹੁਣ ਕਰਦੇ ਹਾਂ ਜੀ ਬਲੌਗਿੰਗ ਦੀ ਸਟਾਰਟ। ਇੱਕ ਓੰਕਾਰ। ਕਹਿੰਦੇ ਪਰਮਾਤਮਾ ਇੱਕ ਹੈ, ਕੇਵਲ ਉਹਦੇ ਰੂਪ ਅਲੱਗ-ਅਲੱਗ ਹੈ। ਕਿਤੇ ਕਿਸੇ ਤਰ੍ਹਾਂ ਵਸੇ ਹੋਏ ਆ, ਕਿਤੇ ਇਸੇ ਤਰ੍ਹਾਂ ਵਸੇ ਹੋਏ ਆ, ਕਿਤੇ ਕਿਸੇ ਤਰ੍ਹਾਂ ਵਸੇ ਹੋਏ ਆ। ਸੋ ਇਹ ਗੱਲ ਮੇਰੀ ਸ਼ੁਰੂ ਕਰਨ ਦਾ ਕੀ ਮਕਸਦ ਸੀ? ਅੱਜ ਹੈਗੀ ਆ ਜੀ ਗੁੱਗਾ ਨੌਮੀ। ਜਿਹੜੇ ਵੀ ਗੁੱਗਾ ਹਜ਼ਾਰ ਪੀਰ ਬਾਬਾ ਜੀ ਨੂੰ ਮੰਨਦੇ ਆ, ਉਹਨਾਂ ਨੂੰ ਸਭ ਨੂੰ ਪਤਾ ਹੋਊਗਾ ਵੀ ਅੱਜ ਨੌਮੀ ਆ। ਸੋ ਅੱਜ ਚੱਲੇ ਆ ਜੀ ਮੈਂ ਤੇ ਮੰਮੀ ਮੱਥਾ ਟੇਕਣ। ਕਿਆ ਪਤਾ ਸਰਦਾਰ ਜੀ ਵੀ ਜੁਆਇਨ ਕਰ ਲੈਣ, ਉਹਨਾਂ ਦਾ ਹਲੇ ਪੱਕਾ ਪਤਾ ਨਹੀਂ ਹੈਗਾ। ਥੋੜਾ ਜਿਹਾ ਤੁਹਾਨੂੰ ਚਾਨਣਾ ਪਾਉਣਾ ਚਾਹੁੰਦੀ ਹਾਂ ਮੈਂ, ਉਹ ਹੈਗੇ ਕੌਣ ਸੀਗੇ? ਗੁੱਗਾ ਹਜ਼ਾਰ ਪੀਰ ਸੀਗੇ ਜੀ ਜਿਹੜੇ, ਉਹ ਰਾਜਸਥਾਨ ਦੇ ਵਿੱਚ ਲੋਕ ਦੇਵਤਾ ਮੰਨੇ ਜਾਂਦੇ ਆ। ਠੀਕ, ਸਭ ਜਾਣਦੇ ਆ ਉਹਨਾਂ ਨੂੰ, ਕਹਿਣ ਦਾ ਭਾਵ ਉੱਥੇ ਮਤਲਬ ਤੇ ਮੰਨਦੇ ਵੀ ਆ ਸੱਚੇ ਦਿਲੋਂ ਉਹਨਾਂ ਨੂੰ। ਉਹਨਾਂ ਨੂੰ ਸੱਪਾਂ ਦਾ ਦੇਵਤਾ ਵੀ ਕਿਹਾ ਜਾਂਦਾ ਹੈ। ਫਿਰ ਉਹ ਗੁਰੂ ਗੋਰਖਨਾਥ ਦੇ ਆਸ਼ੀਰਵਾਦ ਦੇ ਨਾਲ ਹੋਏ ਵੀ ਆ। ਇੱਕ ਦਿਨ ਭਾਈ ਕਿਆ ਹੋਇਆ, ਰਾਜਾ ਜ਼ੇਬਰ ਤੇ ਉਹਨਾਂ ਦੀ ਪਤਨੀ ਬਾਸ਼ਲ ਦੇਵੀ, ਉਹਨਾਂ ਕੋਲ ਕੋਈ ਵੀ ਸੰਤਾਨ ਨਹੀਂ ਸੀਗੀ। ਜਿਹੜੀ ਪਤਨੀ ਬਾਸ਼ਲ ਦੇਵੀ ਸੀਗੀ, ਉਹਨਾਂ ਨੇ ਗੁਰੂ ਗੋਰਖਨਾਥ ਦੀ ਬਹੁਤ ਤਪੱਸਿਆ ਕੀਤੀ ਤੇ ਗੁਰੂ ਗੋਰਖਨਾਥ ਗੁਰੂ ਗੋਰਖਨਾਥ ਨੇ ਖੁਸ਼ ਹੋ ਕੇ ਉਹਨਾਂ ਨੂੰ ਇੱਕ ਗੂਗਲ ਨਾਂ ਦਾ ਫਲ ਦਿੱਤਾ। ਉਹਨਾਂ ਨੇ ਉਹ ਫਲ ਛਕਿਆ ਤੇ ਗੁੱਗਾ ਹਜ਼ਾਰ ਪੀਰ ਜੀ ਹੋਏ। ਉਹ ਫਲ ਜਿਹੜਾ ਗੁੱਗਾ ਫਲ ਛਕਿਆ ਸੀ, ਇਸ ਕਰਕੇ ਹੀ ਉਹਨਾਂ ਦਾ ਨਾਮ ਗੁੱਗਾ ਹਜ਼ਾਰ ਪੀਰ ਰੱਖ ਦਿੱਤਾ ਗਿਆ।
ਠੀਕ ਹੈ, ਤੇ ਫੇਰ ਕੀ ਕਹਿਣੇ ਆ, ਚੱਲ ਪਈ ਮਹਿਮਾ ਉਹਨਾਂ ਦੀ। ਤੇ ਇਹ ਸੀਗਾ ਜੀ ਜਿਹੜੀ ਮੈਂ ਤੁਹਾਨੂੰ ਥੋੜੀ ਜਿਹੀ ਗੱਲ ਦੱਸੀ ਆ ਵੀ ਇੱਕ ਤਾਂ ਸੱਪਾਂ ਦਾ ਦੇਵਤਾ ਕਿਹਾ ਜਾਂਦਾ ਉਹਨਾਂ ਨੂੰ, ਤੇ ਇੱਕ ਲੋਕ ਦੇਵਤਾ ਕਿਹਾ ਜਾਂਦਾ ਰਾਜਸਥਾਨ ਦੇ ਵਿੱਚ। ਤੇ ਜਿੱਥੇ ਪਤਨੀ ਬਾਸ਼ਲ ਦੇਵੀ ਨੇ ਤਪੱਸਿਆ ਕਰੀ ਸੀ ਨਾ ਗੁਰੂ ਗੋਰਖਨਾਥ ਦੀ ਵੀ ਮੈਨੂੰ ਅਹ ਮੇਰੀ ਝੋਲੀ ਭਰੋ ਤੁਸੀਂ, ਉਹ ਰਾਜਸਥਾਨ ਦੇ ਵਿੱਚ ਕੀਤੀ ਸੀਗੀ। ਠੀਕ, ਉੱਥੇ ਬਹੁਤ ਭਾਰੀ ਮੇਲਾ ਲੱਗਦਾ ਹੈ, ਸਾਰੇ ਜਾਂਦੇ ਆ ਜੀ ਬਾਗੜ ਨੂੰ। ਜਿਹੜੇ ਮਾਲਾਂ ਵਾਲੇ ਪਾਪਾ ਜੀ ਉਹ ਵੀ ਤਾਂ ਬਾਗੜ ਜਾਂਦੇ ਹੁੰਦੇ ਆ, ਮੰਨਦੇ ਆ। ਸੋ ਕਹਿਣ ਦਾ ਮਤਲਬ ਆਏ ਆ ਵੀ ਸਾਰੇ ਧਰਮ ਇੱਕੋ ਆ, ਠੀਕ ਹੈ, ਕਿਸੇ ਨਾਲ ਕੋਈ ਭੇਦਭਾਵ ਨਹੀਂ ਕਰਨਾ ਚਾਹੀਦਾ। ਮੈਂ ਇੱਕ ਵੀਡੀਓ ਪਾਈ ਸੀ I think, ਕਿਉਂਕਿ ਹਲੇ ਉਹ ਵੀਡੀਓ ਅਪਲੋਡ ਹੋਣੀ ਹੈ, ਦੇਖਦੇ ਆ ਮੇਰੇ ਚੈਨਲ ਤੇ ਜਾਂ ਸਰਦਾਰ ਜੀ ਦੇ ਚੈਨਲ ਤੇ। ਉਹਦੇ ਵਿੱਚ ਇੱਕ ਸੇਵਾਦਾਰ ਏਦਾਂ ਦੱਸ ਰਿਹਾ, ਕਹਿੰਦੇ ਅਸੀਂ ਪਿੰਡ-ਪਿੰਡ ਦੇ ਵਿੱਚ ਘੁੰਮ ਰਹੇ ਸੀਗੇ, ਕਹਿੰਦੇ ਪਿੰਡ ਵਾਲੇ ਇੱਕ ਲੇਡੀ ਨੇ ਸਾਨੂੰ ਕਣਕ ਨਹੀਂ ਪਾਈ। ਕਹਿੰਦੇ ਵੀ ਕਹਿੰਦੇ ਵੀ ਸਾਡੇ ਘਰ ਵਾਲੇ ਸਾਨੂੰ ਨਾ ਕਰਕੇ ਗਏ ਆ ਵੀ ਪਾਉਣੀ ਨਹੀਂ। ਸੋ ਚਲੋ ਆਪਾਂ ਕਿਸੇ ਦੀ ਸ਼ਰਧਾ ਤੇ ਤਾਂ ਸਵਾਲ ਨਹੀਂ ਉਠਾਉਂਦੇ, ਸਭ ਦੀ ਆਪਣੀ ਆਪਣੀ ਸੋਚ ਹੁੰਦੀ ਆ। ਪਰ ਜੇ ਅਸੀਂ ਬਾਣੀ ਦੇ ਅਕੋਰਡਿੰਗ ਚੱਲਦੀ ਆ ਤਾਂ ਬਾਣੀ ਸਾਨੂੰ ਇਹੀ ਕਹਿੰਦੀ ਆ ਵੀ ਪਰਮਾਤਮਾ ਇੱਕ ਆ, ਸਾਰੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ। ਠੀਕ ਹੈ, ਬਟ ਬਹੁਤ ਲੋਕ ਦਾ ਕੁਐਸਚਨ ਆ ਜਾਂਦਾ, ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹੋ, ਤੁਸੀਂ ਆਹ ਕੀ ਕਰੀ ਜਾਂਦੇ, ਤੁਸੀਂ ਉਹ ਕੀ ਕਰੀ ਜਾਂਦੇ। ਨਹੀਂ, ਸਾਡੇ ਗੁਰੂ ਸਾਨੂੰ ਇਹੀ ਸਿਖਾ ਕੇ ਗਏ ਆ ਵੀ ਤੁਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਹੈ। ਸੋ ਇਹ ਸੀਗਾ ਜੀ ਇਤਿਹਾਸ, ਜਿੰਨਾ ਕੁ ਪਤਾ ਸੀ ਓਨਾ ਕੁ ਤੁਹਾਡੇ ਸਾਹਮਣੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ। ਤੇ ਬਾਕੀ ਤੁਸੀਂ ਜ਼ਿਆਦਾ ਭਾਈ ਜਾਣਕਾਰੀ ਆਪਣੀ YouTube ਤੇ ਆਪਣਾ Google ਬਾਬਾ ਉਹਨਾਂ ਤੋਂ ਲੈ ਸਕਦੇ ਆ। ਠੀਕ, ਤੇ ਇੱਧਰ ਇੱਕ ਸਾਡਾ ਚੂਹਾ ਵੀ ਆ ਗਿਆ ਜੀ, ਮਿਲੋ ਜੀ ਇੱਧਰ, ਬੁਲਾਓ ਜੀ। ਸਤਿ ਸ਼੍ਰੀ ਅਕਾਲ। ਤੂੰ ਠੀਕ ਹੈ? ਇਹਨੂੰ ਮੰਮੀ ਕਦੇ ਸਲਾਉਣ ਦੀ ਕੋਸ਼ਿਸ਼ ਕਰਦੇ ਆ ਵੀ ਤੂੰ ਸੌਂ ਜਾ, ਅਸੀਂ ਮੱਥਾ ਟੇਕ ਆਈਏ, ਪਰ ਇਹ ਨਹੀਂ ਸੌਂਦੀ। ਸੋ ਦੂਸਰੀ ਗੱਲ ਐਦਾਂ ਹੀ ਵੀ ਬਣਾਈਆਂ ਜੀ ਸੇਮੀਆਂ, ਉਹ ਉੱਥੇ ਚੜ੍ਹਦੀਆਂ, ਇਹ ਪਾਣੀ ਵਾਲੀਆਂ ਸੇਮੀਆਂ ਚੜ੍ਹਦੀਆਂ ਉੱਥੇ। ਤੇ ਕਈ ਕੱਚੀ ਲੱਸੀ ਕਰਕੇ ਵੀ ਛਿੱਟਾ ਦਿੰਨੇ ਆ, ਤੇ ਕਈ ਦੁੱਧ ਦਾ ਵੀ ਦੇ ਦਿੰਨੇ ਆ, ਹਨਾ। ਸਭ ਦੀ ਆਪਣੀ ਆਪਣੀ, ਜਿਵੇਂ ਤੁਹਾਨੂੰ ਮੈਂ ਕਿਹਾ ਵੀ ਸ਼ਰਧਾ ਹੈ ਉਦਾਂ ਉਦਾਂ ਸਾਰੇ ਕਰ ਲੈਂਦੇ ਆ। ਸੋ ਹੁਣ ਚਲੋ ਤੁਹਾਨੂੰ ਜਾਣ ਟਾਈਮ ਮਿਲਦੇ ਆ ਫਿਰ। ਮੌਸਮ ਬਹੁਤ ਸੋਹਣਾ ਹੋਇਆ ਵਾ। ਸੋ ਚੱਲੇ ਆ ਜੀ ਮਾੜੀ ਤੇ, ਜਿੱਥੇ ਉਹਨਾਂ ਦੀ ਸਮਾਧ ਬਣੀ ਵੀ ਆ। ਬਹੁਤ ਸਾਰੇ ਪਿੰਡਾਂ ਦੇ ਵਿੱਚ ਹੁੰਦੀ ਆ, ਕਿਸੇ ਕਿਸੇ ਪਿੰਡ 'ਚ ਹੁੰਦੀ ਨਹੀਂ, ਕਿਸੇ ਪਿੰਡ 'ਚ ਦੋ ਤਿੰਨ ਪਿੰਡਾਂ ਦੀ ਸਾਂਝੀ ਬਣੀ ਵੀ ਹੁੰਦੀ ਆ ਵੀ ਇੱਥੇ ਆ ਕੇ ਮੱਥਾ ਟੇਕੋ। ਸੋ ਹੁਣ ਆਪਾਂ ਚੱਲਦੇ ਅੰਦਰ। ਮੰਮੀ ਆ ਕਿਆ ਕਿਆ ਲੱਤਾ ਤੁਸੀਂ? ਹੂੰ, ਬੁਲਾਓ ਫਤਿਹ ਪਹਿਲਾਂ। ਹੂੰ, ਵਾਹਿਗੁਰੂ। ਕਿਆ ਕਿਆ ਲੱਤਾ?
ਇਹ ਲੱਤੀ, ਇੱਕ ਤਾਂ ਲਿਆ ਦੁੱਧ।
ਇੱਕ ਦੁੱਧ ਲੱਤਾ ਹੈ, ਇੱਕ ਸੇਵੀਆਂ ਲੈ ਲੀਆਂ।
ਔਰ ਘੀ ਲੈ ਲਿਆ।
ਘੀ ਲੈ ਲਿਆ, ਠੀਕ ਹੈ।
ਜੋ ਸਰਦਾ ਆਪਣੇ ਮੱਥਾ ਟੇਕਣ।
ਉਹ ਟੇਕ ਲਓ, ਠੀਕ ਹੈ। ਚਲੋ ਠੀਕ ਹੈ ਜੀ, ਫਿਰ ਹੁਣ ਤੁਹਾਨੂੰ ਮਿਲਦੇ ਹਾਂ ਅੱਗੇ ਜਾ ਕੇ।
गाँव मेरे राणे राणे तेरा जस गाया जी।
ਬਾਗੜ ਕੇ ਰਾਣੇ, ਹਾਂ ਜੀ ਜੀ।
ਆ ਗਾਉਂ ਮੇਰੇ ਰਾਣੇ ਬਾਗੜ ਵਾਲੇ ਤੇਰਾ ਜਸ ਗਾਇਆ।
ਬਾਗੜ ਕੇ ਚੌਧਰੀ, ਹਾਂ ਜੀ ਜੀ।
ਆ ਪੀਰੀ ਵਾਲੇ ਹਰ ਪਾਲ ਲੈ ਲਿਓ ਮੈਂ ਰਾਣੇ।
ਮੇਰਾ ਨਾਮ, ਹਾਂ ਮੇਰੇ ਰਾਣੇ, ਹਾਂ ਜੀ ਜੀ।
ਤੇਰਾ ਰੇ ਸਾਰੇ ਨਗਰ ਕੀ ਦੇਵੀਆਂ।
ਤੇਰਾ ਰਾਜਾ ਪਾਰੇ ਆਵਰ ਤੇਰਾ ਇਕੱਠੀ ਹੋਏਗਾ, ਹਾਂ ਜੀ।
ਜਿਹੜੀ ਬਣੀ ਰਹਾ ਮੈਂ ਪਲਹੇਰਾ ਰੇ ਰਾਜਾ ਕੇ ਆਏਗੀ ਮਹਿਲ ਕੇ
ਬਾਰ, ਓ ਮੇਰੇ ਭਾਈ, ਹਾਂ ਜੀ ਜੀ।
ਤੇਰਾ ਰੇ ਜਰ ਜਰ ਰੇ ਰੋਵਾਂ ਸਖੀਆਂ।
ਤੇਰਾ ਰੇ ਨੈਣਾ ਭਰ ਕਾ ਰੋਵਾ ਤੇਰਾ, ਹਾਂ ਦੇਵੀਆਂ, ਹਾਂ ਜੀ ਜੀ।
ਸੁਣ ਲੈ ਰਾਜਾ ਮਾਰੀ ਸੁਣ ਲੈ ਤੂੰ ਦੁਖੀਆਂ ਕੀ ਬਾਤ।
ਪੁਕਾਰ ਓ ਰਾਜਾ ਜੀ, ਹਾਂ ਜੀ।
ਆ ਤੂੰ ਤੋਂ ਨਪੁੱਤਾ ਰਾਜਾ ਤੇਰੇ
ਰੱਬ ਨੇ ਬਣਾਇਆ, ਓ ਸੁਣ ਲੈ ਰਾਜਾ, ਹਾਂ ਜੀ ਜੀ।
ਆ ਤੂੰ ਤੋਂ ਨਪੁੱਤਾ ਰਾਜਾ
ਰੱਬ ਨੇ ਬਣਾਇਆ ਦੁਨੀਆਦਾਰੀ ਮਾਂ, ਹਾਂ ਜੀ ਜੀ।
ਸੁਣ ਲੈ ਰਾਜਾ ਵਾ ਤੰਨੇ ਤੋਂ ਬਣੇ ਦੀ ਆਪਣੇ
ਆਏ ਆਪ ਇਸ ਦੁਨੀਆ ਮਾ, ਹਾਂ ਜੀ ਜੀ।
अरे भैया तो वा राजा हमारे,
आए बच्चे लिया का दे दे तने कहाँ भेजे। हाँ जी जी।
सुन ले राजा नहीं जलका मर जांगी तेरे
तेरे बार। सुन ले तो राजा हाँ जी जी।
आ हम तो कहाँ राजा तेरी
तेरी बेटी सीरियल मर जा तेरे महल माँ। हाँ जी जी।
आ सुन ले राजा तन्ने बच्चे मारे भेजे बागां के
बीच बच्चा मुड़का नहीं आया। हाँ जी जी।
तेरा रै रोंदी रोंदी सखियां नो आ,
तेरा राजा रै देखा हाथ जोड़ खड़ गया। हाँ जी जी।
आ राजा बोलिया मेरी गलती नो कर दियो बहनों,
आए माफ हाँ मेरी बहनों। हाँ जी जी।
आ जण सेवा बच्चे मन्ने
बाग मां भेजे ते सुन लियो बहनों। हाँ जी जी।
ए मेरी बहनों मनो मंगी मंगी दे दियो एक
एक रात। हाँ मेरी बहनों। हाँ जी जी।
आ रात बिता गी वा जद
आए होवागी सबेर। हाँ सुन लियो बहनों। हाँ जी जी।
ਆਹ ਤੁਹਾਨੂੰ ਬਾਗੜ ਕੇ ਪੀਰ ਤਾਂ ਜਾਣਿਆ ਤੇਰੀ ਕਲਾ ਨਹੀਂ ਜਾਣੀ ਰਾਣਾ ਜੀ, ਤਾਂ ਤੋਹੀ ਆ ਤੇਰੀ ਸ਼ਕਤੀ ਅਪਰੰਪਾਰ, ਤੇਰੇ ਨਾਮ ਨੂੰ ਜਾਊਂ ਕੁਰਬਾਨ ਮਾਲਕਾ।
ਪਹੁੰਚ ਗਏ ਜੀ ਰੈਗੂਲਰ ਚੈੱਕ ਚੈੱਕਅਪ ਕਰਵਾਉਣ ਲਈ ਫਿਰ ਤੋਂ ਹਸਪੀਟਲ। ਬਾਬਾ ਜੀ ਰੱਖੇ ਮਿਹਰ, ਸਭ ਕੁਝ ਹੋਵੇ ਠੀਕ। ਸੋ ਹੁਣ ਆਪਾਂ ਚੱਲਦੇ ਹਾਂ ਜੀ ਫਿਰ ਅੰਦਰ। ਰਸ਼ ਤਾਂ ਬਹੁਤ ਜ਼ਿਆਦਾ ਅੰਦਰ ਵੈਸੇ ਤਾਂ, ਕਿਉਂਕਿ ਅੱਜ ਮੰਡੇ ਆ ਨਾ, ਇਸ ਕਰਕੇ। ਘਟ ਗਿਆ ਹੁਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹੁੰਚ ਗਏ ਜੀ ਅਸੀਂ ਘਰੇ, ਲੈ ਆਏ ਦਵਾਈ, ਜੈਸਮੀਨ ਦਵਾ ਲਿਆਏ ਯਾਨੀ ਕਿ, ਤੇ ਡਾਕਟਰ ਕਹਿੰਦਾ ਵੀ ਬੈੱਡ ਰੈਸਟ ਕਰੇ।
ਵੀ ਜਿਹੜੇ ਆ ਵੀਹ ਕੁ ਦਿਨ ਆ ਬੈੱਡ ਰੈਸਟ ਜ਼ਰੂਰੀ ਆ, ਵੀ ਝੁਕੇ ਨਾ, ਜਿਵੇਂ ਕਹਿਣ ਦਾ ਭਾਵ ਵੀ ਵਜਨ ਮੂਹਰੇ ਨੂੰ ਨਾ ਆਵੇ ਤੁਹਾਡਾ ਪਵੋ।
ਹੂੰ।
ਹੂੰ।
ਹਾਂ, ਮੈਂ ਹੁਣ ਜਸਮੀਨ ਨੂੰ ਐਂ ਕਿਹਾ ਵੀ ਪੂਰੇ ਨੂੰ ਨਾ ਇੰਨਾ ਹੋਇਆ ਕਰ।
ਚੱਲ
ਜੈਸਮੀਨ ਨੂੰ ਕਹ, ਜੈਸਮੀਨ ਦੀ ਸੱਸ ਨੂੰ ਕਹ, ਸੱਸ ਨੂੰ ਕਹ ਕਿ ਡੰਡਾ ਰੱਖ,
ਹਾਂ, ਤੁਸੀਂ ਭੈਣ ਜੀ ਦੇਖ ਲਿਆ ਕਰੋ।
ਠੀਕ ਆ, ਠੀਕ ਆ, ਰੈਸਟ ਦੱਸੀ ਜਣੀ।
ਇੱਕ ਡੰਡਾ ਰੱਖੋ।
ਹਾਂ, ਵੀ ਬੈੱਡ ਰੈਸਟ ਵੀ ਪਿੱਛੇ ਨੂੰ ਪਵੇ, ਜਿਵੇਂ ਹੁਣ ਮੂਹਰੇ ਨੂੰ ਵਜਨ ਆਪਾਂ ਬੈਠ ਨਹੀਂ ਜਾਂਦੇ, ਉਵੇਂ ਨਾ ਹੋਵੇ।
ਅੱਛਾ, ਟੇਢੀ ਹੋ ਜੇ, ਮੂਹਰੇ ਨੂੰ ਹੋ ਜੇ, ਮੁੰਦੀ ਨਾ। ਅੱਛਾ ਠੀਕ ਆ, ਸਿੱਧੀ ਬੈਠੇ।
ਹਾਂ, ਬੱਖੀ ਭਾਰ ਪੈ ਜਵੇ।
ਪਾਸ ਨਾ ਲਾ ਕੇ ਪਿੱਛੇ। ਹੂੰ, ਅੱਛਾ। ਮੈਂ ਕਿਹਾ ਜਦ ਤੱਕ ਆਏ ਨਹੀਂ, ਜਦ ਤੱਕ ਨਹੀਂ ਫਿਕਰ ਲੱਗਿਆ ਰਹੇ, ਪਤਾ ਨਹੀਂ ਕਿਆ ਕਹਿਣਾ।
ਉਹ ਤਾਂ
ਹੋ ਜਾਂਦੀ ਹੈ ਭੈਣ।
ਦਰਦ ਵੀ ਤੀਏ ਦਿਨ ਹੋਣ ਲੱਗ, ਤੀਏ ਚੌਥੇ ਦਿਨ ਹੋਣ ਲੱਗ ਜਾਂਦਾ ਨਾ ਦਰਦ ਫਿਰ ਇਹਦੇ ਕਰਕੇ।
ਮੈਂ ਕਹਿੰਦਾ ਅੱਜ ਤਾਂ ਜਿੰਨਾ
ਉਹ ਕਹਿੰਦੇ ਇਨਫੈਕਸ਼ਨ ਆ ਤੇ ਪਾਣੀ ਘੱਟ ਪੀਂਦੀ ਆ।
ਆਓ ਵੀ ਅੱਜ
ਅੱਛਾ, ਆ ਲੈ ਲੈ ਪੁੱਤ।
ਹਾਂ, ਉਹਨੇ ਤਾਂ ਹੀ ਕਿਹਾ ਵੀ ਪਾਣੀ ਪੀਆ ਕਰ ਜ਼ਿਆਦਾ,
ਹੂੰ, ਆਪ ਵੀ ਪਾਣੀ ਤੇ ਉਹ ਪੈਣਾ ਫਰਕ ਆ ਨਾ।
ਅੱਜ ਤਾਂ
ਪਾਣੀ ਦੀ ਬੋਤਲ ਚਾਹੇ ਕੋਲੇ ਰੱਖ ਦੇ।
ਇੱਕ ਪੈਪ ਇੱਧਰ ਨੂੰ ਪਾ ਦੇਣਾ ਜੈਸਮੀਨ ਦੇ ਕਮਰੇ ਨੂੰ।
ਅੱਜ ਠਾਣੀ ਨੂੰ ਕਲੋਲਾਂ ਆਉਂਦੀਆਂ, ਦੇਖ ਲੈ।
ਫਿਰ ਬੋਤਲ ਦੇ ਦੇ ਕੱਢਣਾ।
ਨਾ ਨਾ ਲਿਆ ਕੇ ਤਾਂ ਇਹਨੂੰ ਦੇਣਾ ਪੈਣਾ ਵਿਚਾਰੇ ਨੂੰ, ਆਪਣਾ ਕੰਮ ਘਟਾਉਂਦੀ ਹੈ। ਉਧਰ ਨਿਆਣਿਆਂ ਨੂੰ ਸੰਭਾਲੂਗੀ ਕਿ ਉਹਨਾਂ ਦਾ ਰੋਟੀ ਪਾਣੀ ਕਰੂਗੀ, ਕਿਆ ਕਰੂਗੀ?
ਹਾਂ, ਉਹਨੂੰ ਆਇਆ ਵੀ ਬੋਤਲ 'ਚ ਰੱਖ ਦੇਣਾ ਨੋਰਮਲ ਪਾਣੀ।
ਐ ਨਿਆਣੇ ਤਾਂ ਸਾਰੇ ਸਾਂਭਦੀ ਆ ਭੈਣ ਜੀ, ਇੱਕ ਨਿਆਣੇ ਨੂੰ ਛੱਡਦੀ ਆ, ਦੂਜੇ ਨੂੰ ਚੱਕ ਲੈਂਦੇ, ਦੂਜੇ ਨੂੰ ਛੱਡਦੀ ਆ, ਦੂਜੇ।
ਪੈਪ ਲਿਆ ਕੇ ਉਰੇ ਪਾ ਦੇਣਾ ਮੈਂ। ਇੱਕ ਗਲਾਸ ਰੱਖ ਦੇਣਾ, ਜੈਸਮੀਨ ਟੂਟੀ ਖੋਲੀ ਪੀ ਲਿਆ, ਟੂਟੀ ਖੋਲੀ ਪੀ ਲਿਆ।
ਅੱਛਾ ਅੱਛਾ ਜੀ, ਪਹਿਲਾਂ ਸਾਰੀ ਫਿਟਿੰਗ
ਹਾਂ ਜੀ,
ਹੋਰ ਹੋਰ
ਕਰੂੰਗੀ ਹੈ।
ਮੈਂ ਕਿਹੜਾ ਕਰਨੀ ਹੈ? ਮੈਂ ਨਹੀਂ ਕਰਨੀ, ਉਹ ਤਾਂ ਕਰਨੇ ਵਾਲੇ ਭਾਈ ਨੇ ਕਰਨੀ ਹੈ।
ਹਾਂ, ਕਰਾਂ ਵੀ ਸੌਖੀ ਵੀ ਲੱਗਣਾ ਤੇ ਦੁਬਾਰਾ।
ਆ
ਪਲਾਸਟਿਕ ਦਾ ਪੈਪ ਪਾ ਦੂੰਗੀ ਫਿਰ। ਇੱਧਰ ਪਾਣੀ ਖਾਣੀ ਕੱਢ ਲਾਂਗੇ।
ਓਏ ਆ ਕੀ ਹੁੰਦਾ?
ਹਟਦੀ ਨਹੀਂ ਪਾ ਪਾਣੀ ਪਾ ਪਲਾ ਕੇ ਹਟੂਗੀ ਜੈਸਮੀਨ ਨੂੰ ਟੁੱਟੀ
ਹਾਂ
ਚਲ ਵਧੀਆ ਹੈ, ਉਹਦੀ ਸਿਹਤ ਲਈ ਵਧੀਆ ਪਾਣੀ ਤਾਂ।
ਆ।
ਹਮ। ਬੋਤਲਾਂ ਤਾਂ ਦੋ ਦੋ ਲੀਟਰ ਦੀਆਂ ਬਥੇਰੀਆਂ ਪਈਆਂ।
ਨਾਰੀਅਲ ਪਾਣੀ ਪੀ ਲਿਆ ਕਰ, ਉਹਦੇ ਨਾਲ ਵੀ ਇਨਫੈਕਸ਼ਨ ਘਟਦੀ ਆ।
ਹਾਂ, ਉਹਦੇ ਨਾਲ ਘਰ ਦੀ ਉਹ ਪੀਏ ਕਰ। ਉਹ ਪੀਂਦੀ ਨਹੀਂ ਐ, ਮਿੱਠਾ ਲੱਗਦਾ।
ਹਾਂ, ਕਹੀ ਜਾਂਦੀ ਆ ਮਿੱਠਾ,
ਮਿੱਠਾ ਬਹੁਤ ਲੱਗਦਾ ਮੈਨੂੰ।
ਬਰਫੀ ਨਾ ਖਾਇਆ ਕਰ।
ਪਤੀ
ਮਾਸੀ ਰਹਿ ਨਹੀਂ ਹੁੰਦਾ, ਇੱਕ ਦਿਨ ਨਹੀਂ ਉਹਦੇ ਬਿਨਾਂ ਕੱਟ ਹੁੰਦਾ।
ਮਿੱਠਾ ਇੰਨਾ ਕਿੰਨਾ ਕੁ
ਓਏ ਖੋਹ ਪੈਂਦੀ, ਪੁੱਛੋ ਮੰਮੀ ਕੋ ਰੋਣ ਲੱਗ ਜਾਂਦੀ ਆ ਮੈਂ, ਕਾਲਜਾ ਮੇਰਾ ਨਿਕਲਦਾ। ਕਰਾਂ ਕਿਆ?
ਉਹ ਤਾਂ ਫਿਰ ਨਾਰੀਅਲ ਵੀ ਪੀ ਲਿਆ ਕਰ ਥੋੜਾ ਜਿਹਾ,
ਨਹੀਂ, ਉਹ ਵੀ ਚੱਲ ਖਾ ਲੇਗਾ, ਪਰ ਨਾਰੀਅਲ ਪਾਣੀ ਵੀ ਪੀ।
ਨਾ
ਤੀਏ ਚੌਥੇ ਦਿਨ ਪੀ ਲਿਆ ਨਾਰੀਅਲ ਪਾਣੀ, ਜ਼ਿਆਦਾ ਨਹੀਂ ਪੀਤਾ, ਤੀਏ ਦਿਨ ਪੀ ਲਿਆ।
ਨਿੰਬੂ ਪਾਣੀ ਪੀ ਲਿਆ। ਐ ਉਹ ਨਾ ਆਪਣੇ ਅੰਦਰ ਦੀ ਇਨਫੈਕਸ਼ਨ ਖਤਮ ਕਰਦਾ।
ਨਹੀਂ, ਹਾਂ ਇਹ ਗੱਲ ਤਾਂ ਹੈਗੀ, ਬੈਨੀਫਿਟ ਆਏ ਤਾਂ ਉਹਦਾ, ਉਹ ਨਹੀਂ ਹੈਗਾ ਕੋਈ ਚੱਕਰ।
ਉਹਦਾ ਫਾਇਦੇ ਬਹੁਤ, ਆਪਾਂ ਨੂੰ ਪਤਾ ਨਹੀਂ ਹੈਗਾ ਉਹਦਾ।
ਹੂੰ
ਨੱਕ
ਹੂੰ, ਹੋਰ
ਹੁਣ ਡੈਡੀ ਨੂੰ ਪਿਲਾਉਂਦੇ ਰਹੇ ਹਾਂ ਅਸੀਂ, ਡੈਡੀ ਦੀ
ਕੁੱਟ ਕੇ ਪੀ ਲਿਆ
ਹੂੰ
ਇਨਫੈਕਸ਼ਨ ਨਹੀਂ ਰਹੀ ਹੁਣ ਡੈਡੀ ਤੇ ਜਮਾ।
ਤੇ
ਡੈਡੀ ਦੇ ਹੁਣ ਜਿਹੜੇ ਟੈਸਟ ਕਰਾਏ ਸਾਰੇ ਠੀਕ ਆਏ ਆ।
ਮੈਨੂੰ ਪਤਾ ਨਹੀਂ ਕਿਹੜੇ ਡਾਕਟਰ ਨੇ ਕਿਹਾ ਤਾਂ, ਕਹਿੰਦੀ ਉਹ ਪੀਏਗਾ ਤੀਏ ਚੌਥੇ ਤੀਏ ਕੁ ਦਿਨ ਰੋਜ਼ ਪੀਏਗਾ। ਉਹ ਤਾਂ ਕਹਿੰਦਾ ਰੋਜ਼ ਪੀਏਗਾ, ਪਤਾ ਨੀ ਕਿਹੜੇ ਡਾਕਟਰ ਦਵਾਈ ਲੈਂਦੀ ਸੀ ਪਹਿਲਾਂ।
ਲੀਵਰ ਵੀ ਸਾਫ਼ ਹੁੰਦਾ ਉਹਦੇ ਨਾਲ ਆਪਣਾ, ਸਾਰੇ ਚੀਜ਼ਾਂ ਅੰਦਰੋਂ ਸਫਾਈ ਕਰਦਾ ਉਹ।
ਪਰ ਅੱਜ ਮੰਮੀ ਹਸਪਤਾਲ 'ਚ ਕੁਛ ਰਸ਼,
ਹੂੰ।
ਹੂੰ
ਬਹੁਤ ਰਸਤਾ।
ਵਾਹਿਗੁਰੂ ਵਾਹਿਗੁਰੂ। ਮੈਂ ਤਾਂ ਇੱਕ ਦੋ ਵਾਰ ਵਿੱਚ ਨੂੰ ਨੀਂਦ ਵੀ ਕੱਢ ਲਈ ਆਪਣੀ ਉੱਥੇ ਪੈ ਕੇ, ਇੱਕ ਦਰਦ
ਅੱਛਾ, ਇੰਨੀ ਭੀੜ ਆ ਹੈ।
ਅੱਜ
ਹੋਰ
ਸੋਮਵਾਰ ਸੋਮਵਾਰ।
ਸੋਮਵਾਰ ਹੈ, ਕੱਲ ਛੁੱਟੀ ਸੀ,
ਸੋਮਵਾਰ।
ਹਾਂ।
ਠੀਕ ਹੈ, ਉਹਦੇ ਕਰਕੇ ਅੱਜ ਰਸਤਾ ਜ਼ਿਆਦਾ,
ਪੰਦਰਾਂ ਅਗਸਤ ਦੀ ਛੁੱਟੀ ਸੀ,
ਤੇ ਕੱਲ ਵੀ ਛੁੱਟੀ ਸੀ।
ਹੂੰ, ਆਓ ਕੱਲ ਵੀ ਛੁੱਟੀ ਦੀ ਫਿਰ।
ਕੱਲ ਵੀ ਛੁੱਟੀ ਸੀ, ਅੱਜ ਸਾਰਿਆਂ ਦੀ ਛੁੱਟੀ ਕਰਤੀ।
ਨਹੀਂ ਹੁਣ
ਡਾਕਟਰ ਵੀ ਕਹਾ ਕਹਿੰਦਾ ਕਹਿੰਦਾ ਅੱਜ ਸੀਰੀਅਲ ਵਾਈਜ਼ ਨੰਬਰ ਲੱਗੂਗੇ, ਜਿਹਦਾ ਜਿਹਦਾ ਨੰਬਰ ਆਉਂਦਾ ਉਹ ਕਮਰੇ 'ਚ ਵੜੂਗਾ, ਕਹਿੰਦਾ ਉਹ ਤੋਂ ਇਲਾਵਾ ਕੋਈ ਕਮਰੇ 'ਚ ਨਹੀਂ ਵੜਨਾ ਹੈਗਾ।
ਹੋਰ ਸਾਡਾ ਹੈਗਾ ਤਾਂ ਪੰਜਾਹ ਨੰਬਰ,
ਉਹ ਵੀ ਅਸੀਂ ਫੋਨ ਕਰਕੇ ਪਹਿਲਾਂ ਲਵਾਇਆ ਤਾਂ ਜੇ ਕਿਤੇ ਨਾ ਲਵਾਉਂਦੇ ਫਿਰ ਤਾਂ ਸੌ ਹੀ ਲੱਗਣਾ ਤਾਂ ਮੈਨੂੰ ਲੱਗਦਾ।
ਫੇਰ ਤਾਂ ਖਰੇ
ਫਿਰ ਤਾਂ ਕੱਢਣਾ
ਆ ਸਤਾਹਠ ਅਠਾਹਠ ਵਾਲੇ ਵੀ ਬੈਠੇ ਤੇ।
ਦਵਾਈ ਦੱਸਾਂ ਦੱਸ।
ਦੇਖ ਲਾ, ਪੰਜ ਵਜੇ ਤੱਕ, ਤਿੰਨ ਵਜੇ ਤੱਕ ਪਰਚੀ ਕੱਟਦੇ, ਪੰਜ ਵਜੇ ਤੱਕ ਓਪੀਡੀ ਆ।
ਫੇਰ ਕਿੰਨੀ ਭੀੜ ਹੁੰਦੀ। ਹੂੰ, ਦੱਸ ਕਿੰਨਾ ਟਾਈਮ ਲੱਗਦਾ ਉੱਥੇ ਨਾ, ਕਿੰਨੇ ਮਰੀਜ਼ ਉੱਥੇ ਹੀ ਆਉਂਦੇ, ਐਂ ਲੱਗਦਾ ਜਿਵੇਂ ਸਾਰਾ ਸਾਰੀ ਦੁਨੀਆ ਇਹਦੇ ਕੋਲੇ ਆਉਂਦੀ ਹੈ।
ਪਰ ਐ ਆ ਨਾ, ਉਹਦਾ ਭਰੋਸਾ ਹੈ, ਵਧੀਆ ਦਵਾਈ ਦਿੰਦਾ।
ਹੂੰ, ਹਾਂ ਇਹ ਤਾਂ ਹੈ।
ਗੱਲ ਤਾਂ ਇੱਥੇ ਆ ਵੀ ਤੇ ਐਨ ਸਮਝ ਕੇ ਸਮਝ, ਪਹਿਲਾਂ ਐਨ ਪੂਰਾ ਮਰੀਜ਼ ਨੂੰ ਸਮਝਦਾ, ਫੇਰ ਦਵਾਈ ਲਿਖਦਾ, ਕਾਹਲੀ ਨਹੀਂ ਕਰਦਾ।
ਫੇਰ ਦਵਾਈ ਦਿੰਦਾ। ਹੂੰ ਹੂੰ।
ਜਿੰਨਾ ਤਸੱਲੀ ਜੀ ਹੋਵੇ ਤਾਂ ਹੀ ਜਾਂਦੇ ਉਹਦੇ ਕੋਲ।
ਨਾਲੇ ਜਿੰਨਾ ਮਰਜ਼ੀ ਟਾਈਮ ਲੱਗ ਜਾਵੇ ਮਰੀਜ਼ ਪਰ ਇੱਕ ਵਾਰ ਪਰ ਲਾਉਣਾ ਹੀ ਆ ਉਹਨੇ, ਤਸੱਲੀ ਕਰਨੀ ਪੂਰੀ।
ਹਾਂ, ਸਾਰਾ ਚੈੱਕਅਪ ਕਰਦਾ ਉਹ।
ਚੱਲ ਵਧੀਆ।
ਚੱਲ ਕਹਿੰਦਾ।
ਹੁਣ ਸਾਡੇ ਹੁਣ ਦੇਖ ਲੈ ਕਿੰਨੇ ਮਾਰ ਕੇ ਉਹ ਕਰਾਈਆਂ ਕੁੜੀਆਂ ਦੇ ਕੇਸ ਇਹਦੇ ਕੋਲੇ ਕਰਾਈਆਂ।
ਹੂੰ,
ਹਾਂ,
ਪਹਿਲਾਂ ਇੱਧਰ ਤੀ ਨੀ ਬੇਲੇ ਚੌਂਕ 'ਚ
ਹਾਂਜੀ ਹਾਂ।
ਕੋਠੀ ਜੀ ਦੀ ਥੋੜੀ ਲਈ ਵੀ, ਪਤਾ ਨਹੀਂ ਤੇ ਆਪਣੀ ਦੀ ਪਤਾ ਨਹੀਂ ਹੋ ਭਾਈ ਕਰਾਈ ਫਿਰਦੇ, ਇਹ ਤਾਂ ਮੈਨੂੰ ਵੀ ਨਹੀਂ ਪਤਾ।
ਅੱਛਾ। ਹੂੰ
ਜਾਣੀ ਉੱਥੇ ਕਿ ਜੱਸੀ ਨੇ, ਜੱਸੀ ਦਾ
ਹੂੰ।
ਜੱਸੀ ਜੁੱਸੀ ਦਾ ਕੇਸ ਸਾਰੇ ਕੁੜੀਆਂ ਦੇ ਇਹਦੇ ਕੋਲੇ ਹੋਏ ਆ ਭਾਈ।
ਗਿਰ ਨਾ ਜਾਈ ਪੁੱਤ, ਕਿਆ ਗਿਰ ਗਿਆ?
ਉਹ ਕਹਿੰਦੇ ਡਾਕਟਰ ਵੀ
ਕਿਆ ਹੋ ਗਿਆ? ਥੱਲੇ ਗਿਰੀ ਜਾਣਾ ਮੈਂ ਇਹਨੇ ਹੁਣ ਥੱਲੇ ਆਣਾ ਤਾਂ, ਹੁਣ ਥੱਲੇ ਆਣਾ ਤਾਂ ਤੈਂ।
ਇਹ ਪਤਾ ਨਹੀਂ ਇਹਨੂੰ ਕਿਆ ਹੋਈ ਜਾਂਦਾ, ਸਮਝ ਜੀ ਨਹੀਂ ਆਉਂਦੀ ਇਹਨੂੰ ਕਹਿੰਦੀ ਕਿਆ ਇਹ।
ਇਹ ਵੀ ਗਿਰ ਕੇ ਹਟੇ ਸੀ।
ਉਹ ਜੀ ਗੱਦੀ ਗਿਰ ਗਈ ਹੇਠਾਂ।
ਹੁਣ ਗਿਰੀ
ਇਹਨੇ ਹੁਣ ਗਿਰੀ ਹੈ ਵੀ ਆਪ ਲੱਗੇ।
ਨਹੀਂ, ਉਹ ਤਾਂ ਹੁਣ ਗਿਰਨ ਲੱਗੀ ਸੀ ਇਹ।
ਕਹਿੰਦਾ ਜੋ ਜੀ ਆਵੇ ਸੋ ਰਾਜੀ ਜਾਵੇ, ਮੂੰਹ ਮੰਗੀਆਂ ਮੁਰਾਦਾਂ ਪਾਵੇ।
ਹਾਂ
ਵਾਹਿਗੁਰੂ ਰੱਖੇ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ।
ਗੱਡੀ ਵੀ ਨਹੀਂ ਦਿਖੜਾ ਉਹਨੂੰ ਜਗ੍ਹਾ 'ਚ ਤਾਂ।
ਗੱਡੀ ਵੀ ਮੈਂ ਉਹ ਪਿੱਛੇ ਲਾ ਗਿਆ ਜਾ ਕੇ। ਇੱਕ ਧੁੱਪ ਇੰਨੀ ਉੱਪਰ ਤੇ, ਇੱਕ ਉੱਪਰ ਤੇ ਦੱਖਣ ਚੱਲਦਾ।
ਮੈਂ ਕਹਾ ਤੁਰ ਕੇ ਚੱਲੋ, ਤੁਰ ਕੇ ਚੱਲੋ, ਹਲੋਲੇ ਬਹੁਤ ਲੱਗਦੇ ਆ, ਤੁਰ ਕੇ
ਦੱਸ
ਇਹ ਇਹ ਕਾਟੋ ਤਾਂ ਸਤਿ ਸ੍ਰੀ ਅਕਾਲ ਬੁਲਾਈ ਨੀ ਇੱਧਰ।
ਚੱਲੋ।
ਨਹੀਂ, ਜਿਹੜੇ ਟੱਪਦੇ ਆ ਰੈਂਪ ਜੇ, ਉਹ ਹਲੌਲੇ ਜੇ ਲੱਗਦੇ ਆ।
ਕਾਟੋ ਤਾਂ ਉੱਧਰ ਸਤਿ ਸ੍ਰੀ ਅਕਾਲ ਤਾਂ ਬੁਲਾਈ ਨੀ ਅੱਜ। ਹਾਂ, ਬੁਲਾ ਦੇ ਸਤਿ ਸ੍ਰੀ ਅਕਾਲ।
ਸਕੂਲ ਕਰੀ ਨੂੰ
ਲੈ, ਕਿਹੜਾ ਕੈਮਰਾ ਤੇਰਾ ਸਤਿ ਸ੍ਰੀ
ਪੁੱਤੋ
ਇਹਨੇ
ਅਕਾਲ।
ਕਿਆ ਰੌਲਾ ਇਹ ਬਹੁਤ ਪਾਉਂਦਾ, ਇਹੀ ਰੌਲਾ ਪਾਉਂਦਾ, ਇਹ
ਖਾੜਾ ਲਾਇਆ
ਇਹਨੂੰ ਐ ਵੀ ਇਸ ਟਾਈਮ ਮੈਂ ਬਾਹਰ ਚਾਹੀਦਾ।
ਦੋਨੇ ਪਾਉਂਦੇ।
ਇਹ ਇਹ ਕਹਿੰਦਾ ਤੇ ਵੀਡੀਓ ਬਣਾਉਂਦਾ, ਮੈਂ ਬੋਲ ਕੇ ਦਿਖਾਉਣਾ ਤੁਹਾਨੂੰ।
ਆ।
ਆ ਲੈ ਲੈ ਪਿੱਛੇ ਆ ਆ ਲੈ ਲੈ
ਆਇਓ ਕਰਦਾ ਇਹ, ਆਇਓ ਕਰਦਾ। ਜਦ ਵੀਡੀਓ ਬਣਦੀ ਜਦੇ ਚੁੱਪ ਹੋਣਾ, ਉਹ ਤੋਂ ਬਾਅਦ ਇਹ ਚੁੱਪ ਕਰ ਜਾਣਾ ਨੇ।
ਵੀਡੀਓ ਬਣਦੀ ਮੈਂ ਐਂ ਦੁਖੀ ਕਰਦਾ ਇਹ।
ਇਹ ਨਿਆਣਿਆਂ ਦਾ ਸਾਰਿਆਂ ਦਾ ਇਹੀ ਕੰਮ ਹੈ।
ਆਹੀ ਕੁਛ ਅਰੇ ਨੂਰੂ ਸਮਝ ਲੈਂਦਾ ਸਾਡਾ, ਨੂਰੂ ਸਮਝ ਸੌ ਵਾਰ ਦਾ ਮੇਰੇ ਪੁੱਤ
ਓਹੋ ਓਏ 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 ਓਏ
ਰੀਤ ਦਾ ਨਹੀਂ ਕੰਮ, ਤੂੰ ਸਾਰਾ ਦਿਨ ਪਾਪਾ ਪਾਪਾ ਕਰੇ ਨਾ, ਜਾਂ ਵੀਡੀਓ ਬਣਾਉਣ ਆ
ਨੂੰ।
ਰੌਲਾ ਨਹੀਂ ਪਾਈਦਾ।
ਜਾਂਦੇ ਵੀਰ ਜੀ, ਪਾਪਾ ਪਾਪਾ ਪਾਪਾ।
ਆ ਲੈ ਆ ਲੈ ਲੈ ਆ ਲੈ ਲੈ
ਉਹੀ ਤਾਂ ਹੈ।
ਅੱਜ ਸ਼ੁਭ
ਪਰ ਘਰ ਚ ਨਿਆਣਿਆਂ ਨਾਲੇ ਰੌਣਕ ਆ।
ਦੇਖੀ ਆਹਾ। ਹੋਰ ਹੋਰ ਨਿਆਣੇ
ਹੂੰ, ਇਹ ਤਾਂ ਹੈ।
ਆ ਨਿਆਣੇ ਸਕੂਲ ਨੂੰ ਚਲੇ ਜਾਂਦੇ ਆ, ਰੌਣਕ ਹੀ ਨਹੀਂ ਰਹਿੰਦੀ।
ਨੇ ਭਾਈ
ਹੋਰ ਕੀ।
ਅੱਜ ਸ਼ੁਭ ਸ਼ੁਭ ਕਰ ਛੱਡ ਨੂੰ।
ਸਕੂਲ ਗਏ ਤੇ ਉਹ ਹੁਣ ਆ ਲੈ ਆਇਆ ਹੋਣਾ ਕਰਨ।
ਅੱਛਾ ਅੱਛਾ ਅੱਛਾ।
ਕਰ ਲੈ ਉਹਨਾਂ ਨੂੰ ਸ਼ੁਭ ਨੂੰ ਸਕੂਟਰੀ ਪਰ।
ਹਾਂ ਹਾਂ, ਲੈ ਆਉਂਦਾ। ਹਾਂ, ਚਲਾ ਲੈਂਦਾ।
ਅੱਛਾ
ਹੂੰ, ਚਲਾ ਤਾਂ ਲੈਂਦਾ ਉਹ।
ਚੱਲ ਫੇਰ ਤਾਂ ਠੀਕ ਹੈ।
ਮੰਮੀ, ਉਹ ਸਕੂਟਰੀ ਦੂਸਰੀ ਹੈ ਨਾ, ਉਹ ਕੋਈ ਵੀ ਚਲਾ ਸਕਦਾ ਉਹਨੂੰ, ਸੇਫ ਆ ਉਹ।
ਹੂੰ,
ਨਾਲੇ ਉਹਨੂੰ ਸ- ਦੂਸਰੇ ਪਾਸੇ ਨੂੰ ਭੇਜ ਦਿੰਦਾ, ਟ੍ਰੈਫਿਕ ਨਹੀਂ ਹੈਗਾ ਜਿੱਥੇ ਨੂੰ ਉਹਨੂੰ ਭੇਜਦੇ ਆ।
ਅੱਛਾ
ਆ ਵੀ ਤਾਂ
ਪਤਾ ਬੈਟਰੀ ਵਾਲਾ ਜ਼ਿਆਦਾ ਡਰ ਲੱਗਦਾ, ਝੱਟ ਨਿਕਲ ਜਾਂਦੀ ਲੱਤਾਂ ਚ ਨੂੰ।
ਨਾਲੇ ਮੰਮੀ ਵੀ ਜੇ ਨੂਰ ਨੂੰ ਭੇਜਣੀ ਸੱਜੇ ਖੱਬੇ ਰਸਤੇ ਭੇਜ।
ਨਹੀਂ, ਉਹਨੂੰ ਚਲਾਉਣੀ ਆਉਂਦੀ ਆ, ਆਪਾਂ ਨੂੰ ਤਾਂ ਆਉਂਦੀ ਨਹੀਂ।
ਹਾਂ, ਉਹਨੂੰ ਤਾਂ ਹਾਂ, ਚਲਾਉਣੀ ਤਾਂ ਆਉਂਦੀ ਆ।
ਆਪਾਂ ਸਿੱਖਾਂਗੀਆਂ ਕੋਈ ਨਾ ਦੋਨੇ ਜਾਣੇ।
ਮੇਰੇ ਨਿਆਣੇ ਵੱਡੇ ਹੋ ਜਾਣ ਥੋੜੇ ਜਿਹੇ, ਲੱਤ ਗੋਡਾ ਟੁੱਟ ਗਿਆ, ਨਿਆਣੇ ਰੁੱਲ ਜਾਣੇ।
ਆ ਲੈ ਆ ਲੈ।
ਮੰਮੀ ਨਿਆਣੇ ਤਾਂ
ਓਏ ਉਹਦੇ ਨਾਲ ਨੀ ਦੀਦੀ ਲੱਤ ਗੋਡਾ ਟੁੱਟਦਾ ਇਲੈਕਟ੍ਰਿਕ ਨਾਲ, ਦੂਸਰੀ ਨਾਲ ਟੁੱਟ
ਲੈ।
ਨਾ ਹੈ ਤਾਂ ਜਸਮੀਨ,
ਸਕਦਾ, ਉਹਦੇ ਨਾਲ ਇੱਕੋ ਲਖਤ ਰੇਸ ਦੇ ਹੋ ਜਾਂਦੀ ਆ, ਇਹਦੇ ਨਾਲ ਨਹੀਂ ਹੋਣਾ ਕੁਛ ਵੀ, ਸਾਈਕਲ ਵਾਲੀ ਗੱਲ।
ਇਹ ਦੱਸਾਂ ਕਿਆ, ਇਹ ਚਲਾਉਂਦੀ ਆ ਤੇ ਇਹ ਗੱਲ ਬੋਲਦੀ ਆ।
ਆਪਾਂ ਨੂੰ ਚਲਾਉਣ ਦਾ ਨਹੀਂ ਪਤਾ।
ਹਾਂ
ਜਿਹਨੇ ਪਹਿਲੀ ਵਾਰ ਚਲਾਉਣੀ ਨਾ ਉਹਨੂੰ ਤਾਂ ਡਰ ਲੱਗਦਾ, ਉਹਨੂੰ ਤਾਂ ਡਰ ਹੀ ਲੱਗਦਾ।
ਦੱਸਾਂ ਕਿਆ ਏ, ਸਗੋਂ ਬੈਟਰੀ ਵਾਲੀ ਛੇਤੀ ਉਹ ਹੋ
ਬ੍ਰੇਕ ਤਾਂ
ਦੇਖ,
ਜਾਂਦਾ।
ਹਾਂ,
ਪਹਿਲਾਂ ਤਾਂ ਆਪਾਂ ਨੂੰ ਸਾਈਕਲ ਸਿੱਖਣਾ ਪੈਣਾ,
ਬ੍ਰੇਕ ਤਾਂ ਮਾਰਨੀ ਪੈਂਦੀ।
ਸਾਈਕਲ ਤੇ ਮੈਨੂੰ ਆਉਂਦਾ।
ਠੀਕ ਆ, ਫੇਰ ਆਪਾਂ ਸਕੂਟਰੀ ਸਿੱਖਾਂਗੀਆਂ, ਠੀਕ ਆ।
ਚੱਲ ਯਾਰ ਤੁਸੀਂ ਸਕੂਟਰੀ ਪਰ ਹੱਥ ਮਾਰਿਓ, ਚੱਲ ਮੈਂ ਗੱਡੀ ਸਿੱਖ ਲੈਣੀ।
ਚੱਲ
ਚੱਲ ਕੋਈ ਨਾ, ਸਾਨੂੰ ਤਾਂ ਸਕੂਟਰੀ ਉਹ ਆ ਜਾਵੇ ਭਾਵੇਂ, ਗੱਡੀ ਦੇ ਤਾਂ ਸੁਪਨੇ ਬਹੁਤ ਦੂਰ ਆ।
ਨਹੀਂ ਨਹੀਂ, ਮੈਨੂੰ ਗੱਡੀ ਸਿਖਾਤੀ ਰਵਿੰਦਰ ਨੇ ਥੋੜੀ ਬਹੁਤੀ।
ਇੱਕ ਪਾਪਾ ਕਰਦੇ
ਹੁਣ ਕਹਿੰਦਾ ਬੇਬੀ ਹੁਣ ਤੋਂ ਬਾਅਦ ਕਹਿੰਦਾ ਫੇਰ ਤੈਨੂੰ ਪੰਜ ਦਸ ਦਿਨ ਦੱਬ ਕੇ ਲਵਾ ਦੂੰਗਾ, ਫੇਰ ਕਹਿੰਦਾ ਸਿੱਖ ਲੈਣੀ।
ਗੱਡੀਆਂ ਫਿਰ ਆਪਾਂ ਨੂੰ ਦੋ ਲੈਣੀਆਂ ਪੈਣੀਆਂ, ਫਿਰ ਰਵਿੰਦਰ ਨੇ ਲੈ ਜਾ ਕਰਨਾ, ਫਿਰ ਅਸੀਂ ਸਕੂਟਰੀ ਜੋਗੀ ਰਹਿ ਜਾ ਕਰਨਾ ਪਿੱਛੇ ਤੇ।
ਕੋਈ ਨਾ ਕੋਈ ਨਾ, ਹੁਣ ਜਿੱਥੇ
ਨੂਰ ਏਦਾਂ ਆਈ ਪੁੱਤ ਗਿਰ ਜੂਗਾ
ਹੋਰ
ਹੁਣ ਇੱਥੇ ਇੱਥੇ ਗੱਡੀ ਖੜੀ ਰਹਿੰਦੀ, ਰਵਿੰਦਰ ਦੁੱਧ ਤੇ ਚੱਲ ਜਾਂਦਾ,
ਨਾ। ਦਵਾਈ ਦਿੱਤੀ ਡਾਕਟਰ ਨੇ?
ਹਾਂ, ਦਵਾਈ ਦਿੱਤੀ ਹੈ।
ਆਪਾਂ ਚਲਾ ਤਾਂ ਸਕਦੇ ਪਿੱਛੇ ਤੇ, ਜੇ ਕੋਈ ਐਮਰਜੈਂਸੀ ਪੈ ਜਾਵੇ ਕਹਿੰਦਾ
ਹਾਂ, ਸਵੇਰ ਸ਼ਾਮ ਕਹਿੰਦਾ ਵੀ ਖਾਓਗੇ।
ਚਲਾ ਕੇ ਆਪਾਂ ਜਾਣਾ ਕਿੱਥੇ?
ਸਵੇਰੇ ਸ਼ਾਮ ਲੈਣੀ ਦਵਾਈ ਹੈ।
ਹਾਂ, ਪਾਣੀ ਚ ਪੀਣੇ, ਪਾਣੀ ਚ ਘੋਲ ਕੇ ਵੀ ਲੈਣੇ ਵਾਲੀ ਲੈਣੀ।
ਪਾਣੀ ਚ ਘੋਲ ਕੇ ਵਾਲੀ ਪੀਂਦੀ ਰਹਿੰਦੀ ਉਹ ਤਾਂ। ਮੈਂ ਉਹ ਕਹਿੰਦਾ ਪਾਣੀ
ਅੱਛਾ।
ਚੱਲ ਫੇਰ ਰੱਖ, ਫੇਰ ਰੱਖ।
ਦੱਬ ਕੇ ਪੀ ਚੱਲ, ਉਹ ਕਹਿੰਦਾ ਆਪਾਂ ਪਾਣੀ ਵਾਲੀਆਂ ਚੀਜ਼ਾਂ ਕਰੋ, ਜਿਵੇਂ ਲੱਸੀ ਲੁੱਸੀ ਹੋ ਗਈ, ਦਹੀਂ ਦੁਹੀਂ, ਉਹ ਤਾਂ ਆਪਾਂ ਰੋਜ਼ ਪੀਂਦੇ ਹੀ ਆ, ਉਵੇਂ ਕਰੋ।
ਹੂੰ।
ਜਿਵੇਂ ਆਏ ਜੇ ਠੰਡੀਆਂ ਚੀਜ਼ਾਂ, ਜਿਵੇਂ ਲੱਸੀ ਹੁੰਦੀ ਆ, ਨਿੰਬੂ ਪਾਣੀ ਹੋਇਆ, ਨਾਰੀਅਲ ਪਾਣੀ ਹੋਇਆ, ਏਦਾਂ ਦੀਆਂ ਚੀਜ਼ਾਂ ਜ਼ਿਆਦਾ ਪੀਣੀ।
ਅੱਛਾ। ਹੂੰ, ਵੀ ਉਹ ਪੀਓ ਜ਼ਿਆਦਾ ਪਾਣੀ ਵਾਲੀ ਚੀਜ਼।
ਹਾਂ।
ਹੂੰ
ਨਾਰੀਅਲ ਪਾਣੀ ਦਾ ਜਿੰਨਾ ਪਤਾ ਪੀਵੇ ਵਧੀਆ ਏ, ਤਾਂ ਲਿਆ ਕੇ ਦਈਏ, ਪੀਂਦੀ ਨਹੀਂ ਨਾ ਇਹ।
ਹੂੰ
ਉਹ ਇੱਕ ਵਾਰ ਨਹੀਂ ਪੀਤਾ, ਬਸ ਉਹਨੇ ਚੱਕਿਆ ਵਾ ਗੱਲ ਵੀ ਬਾ ਪੀਂਦੀ ਨਹੀਂ ਪੀਂਦੀ।
ਉਹ ਫਿਰ ਲਿਆਉਂਦਾ ਨਹੀਂ, ਉਹ ਕਹਿੰਦਾ ਪੀਂਦੀ ਨਹੀਂ ਆ।
ਮਿੱਠਾ ਬਹੁਤ ਲੱਗਿਆ ਮੈਨੂੰ, ਮਿੱਠਾ ਬਹੁਤ ਲੱਗਿਆ।
ਕਈ ਪੁਰਾਣਾ ਹੋਣਾ ਉਹ ਫਿਰ।
ਦੋ ਲਿਆਂਦੇ ਤੇ ਰਵਿੰਦਰ ਨੇ ਪੁੱਛ ਕੇ ਦੇਖਿਓ, ਇੱਕ ਮੈਂ ਪੀ ਲਿਆ ਤਾਂ ਇੱਕ ਇੱਕ ਉਹ ਇੱਕ ਨਹੀਂ ਪੀ ਹੋਇਆ ਮੇਰੇ ਤੇ, ਮੈਨੂੰ ਮਿੱਠਾ ਬਹੁਤ ਲੱਗਿਆ।
ਉਹਨੂੰ ਕਹਿਣਾ ਜ਼ਿਆਦਾ ਕੱਚਾ ਜਿਹਾ ਲਿਆਵੇ ਹਨਾ।
ਉਹ ਕੱਚਾ ਹੀ ਸੀਗਾ ਮੰਮੀ, ਉਹ ਪਿਆ ਪਿਆ ਹੋ ਗਿਆ ਫਿਰ ਇਹਨੇ।
ਹਾਂ, ਕੱਚਾ ਜਿਹਾ ਲਿਆ, ਹਰਾ ਹਰਾ ਜਿਹਾ, ਪੀਲਾ ਜਿਹਾ ਤਾਂ ਮਿੱਠਾ ਜਿਹਾ ਹੋ ਜਾਂਦਾ, ਹਰਾ ਹਰਾ ਜਿਹਾ ਲਿਆ।
ਹੁਣ ਮੈਂ ਇਹਨੂੰ ਕਿਹਾ, ਮੈਂ ਕਿ ਇੱਕ ਦਿਨ ਫੇਰ ਲਿਆ ਕੇ ਦੇਈ ਮੈਨੂੰ, ਇੱਕੇ ਲਿਆ ਕੇ ਦੇਈ ਪਹਿਲਾਂ ਮੈਂ ਪੀ ਕੇ ਦੇਖਣਾ।
ਹੂੰ
ਕਹਿੰਦਾ ਕੋਈ ਨਹੀਂ ਮੈਂ ਲਿਆ ਦੂੰਗਾ। ਮੈਂ ਤੈਨੂੰ ਕਿਹਾ ਕੋਈ ਨਹੀਂ, ਹੁਣ ਦਿਮਾਗ 'ਚ ਨਹੀਂ ਰਿਹਾ।
ਹੁਣ ਤੂੰ ਕਹਿ ਦਿੰਦੀ, ਹੁਣ ਲੈ ਲੈਣੀ ਤੇ ਆਪਾਂ ਨੇ। ਮੇਰੇ ਵੀ ਨਹੀਂ ਯਾਦ ਰਿਹਾ ਆਪਾਂ, ਪਰ ਉਧਰ ਆਏ ਨਹੀਂ ਮੈਨੂੰ ਲੱਗਦਾ।
ਆਪਾਂ ਦੂਸਰੇ ਪਾਸੇ ਨੂੰ ਆ ਗਏ।
ਤੁਸੀਂ ਇੱਧਰੋਂ ਹੀ ਲੰਘੇ ਹੋਣੇ ਨਾ।
ਆਪਾਂ
ਹਾਂ
ਆਪਾਂ ਹੋਰ ਰੋਡ ਨੂੰ ਆ ਗਏ।
ਹੂੰ ਆਪਾਂ ਗੱਬੇ ਚ ਨੂੰ ਆ ਗਏ, ਉਹ ਪਰਲੇ ਪਾਸੇ ਨੂੰ ਨਹੀਂ ਆਏ।
ਹੂੰ ਮਾਸੀ ਅੱਜ ਰਹਿ ਜਾ ਤੂੰ,
ਸਰਜੀਤ ਦੀਆਂ ਲਾਈਟਾਂ ਦਿਖੀਆਂ ਮੈਨੂੰ। ਨਿਆਣੇ ਘਰ ਆ ਜਿਹੜੇ, ਉਹ ਵੀ ਉਡੀਕਦੇ ਆ।
ਉਹਨਾਂ ਨੂੰ ਕਰਨ ਨੂੰ ਕਹਿ ਦੇਣਾ ਵੀ ਕਿਸੇ ਨੂੰ ਲਿਆ।
ਨਾ ਫਿਰ ਉਹਨੇ ਸਵੇਰੇ ਸਕੂਲ ਜਾਣਾ, ਪੜਾਉਣੀ ਵੀ ਆ ਉਹ।
ਉਰੇ ਤੇ ਭੇਜ ਦਿਓ,
ਨਾ ਉਰੇ ਤਾਂ ਨਹੀਂ ਪੜਾ ਹੋਣੀ, ਉਹ ਕੱਲਾ ਬਹਿ ਕੇ ਪੜਨਾ ਜਾਣਦੀ ਆ, ਕਮਰਾ ਕੱਲਾ ਹੋਵੇ ਬਸ।
ਹਾਂ, ਵਿੱਚ ਨਹੀਂ ਬੈਠਣਾ ਹੈ।
ਦੇ ਦੂੰਗੇ।
ਉਹ ਤਾਂ ਡੈਡੀ ਬੈਠਾ ਰਹੇ ਤਾਂ ਨਹੀਂ ਪੜਦੀ ਮੇਰੇ ਕੋਲ, ਵੀ ਪਤਾ ਵੀ ਡੈਡੀ ਨੇ ਸਪੋਰਟ ਦੇ ਦੇਣੀ।
ਬਸ।
ਕੋਈ ਨਾ,
ਕੱਲੀ ਬੈਠ ਕੇ
ਹਾਂ, ਕੱਲੀ
ਅਸੀਂ ਕੱਲਾ ਕਮਰਾ ਦੇ ਦੂੰਗੇ, ਕੱਲਾ ਕਮਰਾ ਦੇ ਦੂੰਗੇ, ਕੋਈ ਨਾ।
ਪੜਾ ਸਕਦੀ ਆ ਜੇ ਮੈਂ ਉਹਨੂੰ ਪੜਾ ਸਕਦੀ ਆ, ਕਿਉਂਕਿ ਆਏ ਆ ਕੱਲੀ ਬਹਿ ਕੇ ਫਿਰ ਉਹ ਲਿਖ ਲੈਂਦੀ ਆ।
ਕੋਈ ਨਹੀਂ, ਸਾਡੇ ਪੌੜੀ ਲੱਗ ਜਾਣੀ, ਉੱਪਰ ਚੜਾ ਦੂੰਗੇ ਥੋੜੇ ਦਿਨ।
ਹਾਂ,
ਇਹ ਤਾਂ ਫੇਰ ਆਉਂਦਾ।
ਲਾਉਣੀ ਪਰ ਡੰਡੇ ਵਾਲੀ ਆ
ਹਮ।
ਹਾਂ
ਦੂਈ ਕਰਤਾਂ ਵਾਲੀ।
ਚੱਲ ਕੋਈ
ਮੈਂ ਕਿਹਾ ਨਿਆਣੇ ਵੱਡੇ ਹੋ ਜਾਣ ਫੇਰ ਹੀ ਦੂਈ ਲਾਇਓ।
ਹਮ
ਐਨੇ ਫਿਰ ਪਹਿਲੋਂ ਕਿਤੇ ਚਾਰ ਚਫੇਰੇ ਨੂੰ ਭੱਜੀ ਜਾਵੇ, ਮੁੜ ਕੇ ਪੌੜੀਆਂ ਨੂੰ ਭੱਜੇ ਜਾਇਆ ਕਰਨਾ ਇਹਨਾਂ ਨੇ।
ਹੋਰ ਹੁਣ ਤੇ ਸਾਰ ਲੈਂਦਾ।
ਇਹ ਤਾਂ ਹੈ।
ਉਹ ਚੜ ਕੇ ਚੜ ਕੇ ਪੌੜੀ ਨੇ ਕਿਆ ਕਰਨਾ।
ਦੇਖੀ ਇਹਨੇ ਰੋਣਾ ਹੀ ਸ਼ੁਰੂ ਕਰ।
ਹਾਂ,
ਹੁਣ ਮਾਲਾ ਕਰਨੀ ਜਾਂਦੀ ਹੈ।
ਲੈ ਪੁੱਤ, ਆ ਦੇ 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 ਆ।
ਹੋਰ ਕਿਆ, ਉਹੀ ਤਾਂ ਹੈਗਾ। ਨੂਰੂ
ਓਹੋ ਲੈ,
ਦੇਖ ਤਾਂ ਸਹੀ ਦਾ ਰੌਲਾ ਨਾ। ਬਸ ਆ ਕੁਛ ਕਰਦਾ ਮਾਸੀ, ਆ ਭਾਲਦਾ ਇਹ।
ਐਨਕਾਂ ਮੰਗਦੀ ਏ ਮੰਮੀ ਦੀਆਂ।
ਬਈ ਤੇਰੇ ਨਿਆਣੇ ਬਾਹਰ ਹੀ ਤੰਗ ਕਰਦੇ ਆ ਭੈਣ ਜੀ।
ਹੋਰ ਆ ਦੇਖ ਲੈ।
ਮੰਮੀ ਨੇ ਮੰਮੀ ਨੇ ਗੱਲ ਨਹੀਂ ਸੁਣੀ, ਕਿਆ ਕਿਹਾ ਮਾਸੀ ਨੇ?
ਤੰਗ ਕਰਦੇ ਆ ਫਿਰ ਭੈਣ ਜੀ।
ਕਹਿੰਦੇ ਬਹੁਤ ਤੰਗ ਕਰਦੇ ਭੈਣ ਜੀ ਨੂੰ।
ਲੈ, ਮੰਮੀ ਨੇ ਦੀ ਮਾਸੀ ਨੇ ਕਿਹਾ ਤੇਰੇ ਨਿਆਣੇ ਭੈਣ ਜੀ ਨੂੰ ਬਹੁਤ ਤੰਗ ਕਰਦੇ ਆ, ਤਾਂ ਕਿਹਾ ਮੈਂ। ਹਾਂ,
ਅੱਛਾ ਉਹ ਨਾ ਪੁੱਤ, ਨਹੀਂ, ਆ
ਚਲੋ
ਆਪ ਵੀ ਤੂੰ ਲੜਾਕੀ ਆ।
ਲੈ ਲੈ, ਆ ਲੈ ਲੈ, ਆ ਲੈ ਲੈ, ਆ ਲੈ,
ਇਹ ਖੂਨ ਹੀ ਇਦਾਂ ਦਾ ਇਹਨਾਂ ਦਾ, ਕਿਆ ਕਰਾਂ ਹੁਣ ਮੈਂ। ਗਾਂ ਗਾਂ ਪਤਾ ਲੱਗੂ ਤਾਂ ਆਪਕੋ ਵੀ।
ਆ ਲੈ ਲੈ,
ਆਈ ਸਭ ਕੁਝ ਚੱਲੀ ਜਾਣਾ ਇੱਥੇ।
ਬਸ ਆ ਲੈ ਲੈ, ਹੁਣ ਲੈ ਲੈ, ਲੈ ਲੈ, ਲੈ ਫੜ।
ਵੇਖਾਂ ਕਿੰਨਾ ਪੁੱਠੇ ਕੰਮਾਂ ਨੂੰ ਸ਼ੇਰ ਆ ਇਹ।
ਨਾ ਦੇਖ, ਚੁੱਪ ਨਹੀਂ ਕਰਨਾ। ਕਿਆ ਹੋ ਗਿਆ?
ਦੇਖੀ, ਮੰਮੀ ਨੂੰ ਦੇਖ ਦੇਖ ਕੇ ਰੋਂਦਾ,
ਕਾ ਹੋ ਗਿਆ? ਕਾ ਹੋ ਗਿਆ ਪੁੱਤ?
ਇਹਨੂੰ ਐ ਵੀ ਮੈਨੂੰ ਬਾਹਰ ਲੈ ਕੇ ਚੱਲੋ।
ਦੇਖ ਦੇਖ ਕੇ ਰੋਂਦਾ।
ਨਾ ਤਾਂ ਰੁੱਸਿਆ ਵਿਆ ਇਹ।
ਓਏ ਕਿਆ ਹੋ ਇਹਨੇ
ਰੁੱਸਣੇ ਨੂੰ
ਲੈ ਖਿੱਚ ਗਿਆ ਤਾਂ ਮੈਂ ਮੂੰਹ ਝਿੜਕਤਾ, ਖਿੱਚ ਕੇ ਰੋਇਆ।
ਨਹੀਂ ਪੁੱਤ, ਨਹੀਂ।
ਗੁੱਸਾ ਤਾਂ ਬਹੁਤ ਆ ਇਹਨੂੰ, ਐ ਵੀ ਮੈਨੂੰ ਬਾਹਰ ਘੁਮਾਉਣ ਲੈ ਕੇ ਚੱਲਣ।
ਹਾਂ।
ਚਲੋ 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 ਚਲੋ, ਜਾਓ ਫਿਰ, ਜਾਓ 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 ਬਾਹਰ ਦੇ ਨਾ ਪੁੱਤ ਜੀ।
ਬਸ ਖੜਾ ਹੋ ਜਾ ਹੁਣ, ਚੁੱਪ ਹੁਣ ਖੜਾ ਹੋ ਜਾਣਾ।
ਇਹ ਨਾਲੇ ਹੰਝੂ ਇੱਕ ਵੀ ਨਹੀਂ ਦੇਖੀ, ਇੱਕ ਵੀ ਹੰਝੂ ਨਹੀਂ।
ਹੋਰ ਅੰਜੂ ਕੋਈ ਹੈਗਾ?
ਇਹ ਤਾਂ ਨੂਰਾ ਵਾਂਗੂ ਨੀ, ਨੂਰਾ ਫਤਿਹ ਵਾਂਗੂ ਹੋਇਆ ਕਰੂ।
ਮਾਸੀ ਵਰਗਾ ਇਹ। ਉਹ ਵੀ
ਹਾਂ, ਰੋਣਾ ਹੀ ਪਾਣਾ ਜਾਂਦਾ ਇਹ, ਬਸ ਐ ਰੋਈ ਜਾਣਾ। ਲੈ
ਹਾਂ ਜੋ ਜੀ। ਆ ਲੈ ਉਹ ਵਿੱਚ ਸੀਗਾ ਆਕੜ ਦਾ ਦੇਖ ਲਾ।
ਹਾਂ ਤੂੰ ਕੌਣ ਮਾਰਦਾ ਮੇਰੇ ਬੁੱਗੇ ਨੂੰ?
ਐ ਕਾਹਤੇ ਗਿਆ ਭਾਈ?
ਕੌਣ ਮਾਰਦਾ ਹੈ? ਕੌਣ ਮਾਰਦਾ? ਮੈਨੂੰ ਦੱਸ ਦੇ, ਕਾਈਆਂ ਕਰ ਦੂੰਗੇ ਆਪਾਂ। ਓਏ।
ਨਾਨੀ ਮਾਰਦੀ ਆ, ਉਧਰ ਅੱਖਾਂ ਕਰਤੀ ਆ।
ਚਲੋ ਜੀ, ਫਿਰ ਠੀਕ ਆ, ਹੁਣ ਅਗਲੇ ਬਲੌਗ 'ਚ ਮਿਲਦੇ ਆ। ਓਕੇ ਫਿਰ, ਬਾਏ ਬਾਏ।